ਹੈਲੋ ਐਵਰੀਵਨ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਅੱਜ ਮੈਂ ਤੁਹਾਨੂੰ ਦੱਸੂੰਗਾ ਵੀ ਮੈਂ ਇੰਡੀਆ ਤੋਂ ਕੈਨੇਡਾ ਕਿੱਦਾਂ ਪਹੁੰਚਿਆ ਅਤੇ ਮੇਰੇ ਕੋਲ immigration ਕਿੱਦਾਂ ਹੋਈ ਦਿੱਲੀ ਤੋਂ ਟੋਰਾਂਟੋ ਦੀ। immigration ਵਿੱਚ ਕਿਹੜੇ ਕਿਹੜੇ ਸਵਾਲ ਪੁੱਛੇ ਗਏ, ਤਾਂ ਬਣੇ ਰਹੋ ਵਲੋਗ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਜੀ ਮੈਂ ਫਲਾਈਟ ਮੇਰੀ ਸੀ ਕੈਥ ਪੈਸੀਫਿਕ ਏਅਰਲਾਈਨ ਹੈ ਨਾ, ਦਿੱਲੀ airport 'ਤੇ ਜਦੋਂ ਮੈਂ ਬੋਰਡਿੰਗ ਪਾਸ ਲਈ ਗਿਆ ਅਤੇ ਉਹ ਬੋਰਡਿੰਗ ਵੇਲੇ ਵੀ ਉਹ ਹੁਣ ਏਅਰਲਾਈਨ ਅਥਾਰਟੀ ਨੂੰ ਜਿੱਦਾਂ ਉਹਨਾਂ ਨੇ ਨਾ ਉਹ ਅਥਾਰਟੀ ਦੇ ਦਿੱਤੀ ਆ ਵੀ immigration ਨੇ, ਉਹੀ ਬਹੁਤ ਤੁਹਾਨੂੰ ਸਵਾਲ ਪੁੱਛਦੇ, ਯਾਨੀ ਕਿ ਦੋ ਤਿੰਨ ਉਹਨਾਂ ਨੇ ਮੇਰੇ ਤੋਂ ਸਵਾਲ ਪੁੱਛੇ। ਉਸ ਤੋਂ ਬਾਅਦ ਕਸਟਮ ਵਾਲਿਆਂ ਕੋਲ ਗਏ ਨਾ, ਕਸਟਮ ਵਾਲਿਆਂ ਨੇ ਵੀ ਸਵਾਲ ਪੁੱਛੇ, ਤੁਹਾਡੇ ਕੋਲ ਕਿੰਨੇ ਡਾਲਰ ਆ? ਮੇਰੇ ਕੋਲ 2000 ਡਾਲਰ ਸੀਗੇ। 2000 2500 ਡਾਲਰ ਨਾਲ ਲੈ ਕੇ ਆਉਣੇ ਆ, ਉਹਦਾ ਬਿੱਲ ਨਾਲ ਲੈ ਕੇ ਆਉਣਾ ਜੀ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਮੈਂ ਪਹੁੰਚਿਆ ਟੋਰਾਂਟੋ airport. ਟੋਰਾਂਟੋ ਇੱਥੇ ਆਪਣੇ ਮਸ਼ੀਨ ਲੱਗੀ ਹੋਈ ਆ, ਉਹਦੇ ਵਿੱਚ ਮੈਂ ਫਿਲ ਕੀਤਾ ਆਪਣਾ ਨਹੀਂ ਕਿੰਨੇ ਦਿਨ ਰਹਿਣਾ ਵਾ, ਕੀ ਤੁਹਾਡਾ ਨਾਮ, ਪਾਸਪੋਰਟ ਨਾ, ਫਿਰ ਰਿਸਿਪਟ ਨਿਕਲਦੀ ਆ ਔਰ ਰਿਸਿਪਟ ਲੈ ਕੇ ਤੁਸੀਂ ਆਉਣਾ immigration ਕਾਊਂਟਰ ਦੇ ਉੱਪਰ। ਕਾਊਂਟਰ 'ਤੇ ਗਏ, ਉਹਨਾਂ ਨੇ ਇੱਕ ਸਵਾਲ ਪੁੱਛਿਆ ਅਤੇ ਉਹ ਉਹਨਾਂ ਨੇ ਸਟੈਂਪ ਲਗਾ ਕੇ ਤੋਰ ਦਿੱਤਾ। ਪਰ ਮੇਨ ਜਦੋਂ ਤੁਹਾਡੀ immigration ਹੁੰਦੀ ਹੈ, ਅਗਲੀ ਲਾਈਨ 'ਚ ਜਦੋਂ ਤੁਸੀਂ ਜਾਂਦੇ ਨਾ, ਉੱਥੇ ਮੇਰੇ ਕੋਲ 10 ਮਿੰਟ ਉਹਨਾਂ ਨੇ ਕੁਐਸਚਨਿੰਗ ਕੀਤੀ। ਮੇਨ ਕੁਐਸਚਨ ਪਹਿਲਾਂ ਪਹਿਲਾਂ ਇਹੀ ਪੁੱਛਿਆ, "What is your purpose?" ਹੈ ਨਾ, ਮੈਂ ਦੱਸਿਆ ਪਰਪਸ ਟੂਰਿਜ਼ਮ। ਅਤੇ ਸੈਕਿੰਡ ਉਹਨਾਂ ਨੇ ਪੁੱਛਿਆ ਓਕੂਪੇਸ਼ਨ, your occupation. ਫਿਰ ਮੈਂ ਉਹਨਾਂ ਨੂੰ ਦੱਸਿਆ ਸੈਲਫ ਇੰਪਲਾਇਡ ਨੇ ਅਤੇ ਬਿਜ਼ਨਸ ਪ੍ਰੋਪਰਾਈਟਰ। ਫਿਰ ਉਹਨਾਂ ਨੇ ਮੈਨੂੰ ਆਪਣਾ ਕੁਐਸਚਨ ਜਿਹੜਾ ਪੁੱਛਿਆ, "How many day you are stay in Canada?" ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਆਪਣਾ ਕੈਨੇਡਾ ਦੇ ਵਿੱਚ ਮੈਂ ਰਹਿਣਾ ਯਾਨੀ ਕਿ ਇੰਨੇ ਦਿਨ, ਮੇਰਾ 10 ਦਿਨ ਦਾ ਪਲਾਨ ਸੀ, ਹੋਟਲ ਬੁੱਕ ਸੀਗੇ। ਅਤੇ ਬਾਕੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਜੇ ਤੁਸੀਂ ਆਪਣੀ ਫਾਈਲ ਆਪ ਲਗਾਈ ਆ ਅਤੇ ਤੁਹਾਨੂੰ ਪ੍ਰੋਪਰ ਸਾਰਾ ਪਤਾ ਹੋਣਾ ਚਾਹੀਦਾ ਵੀ ਡਾਕੂਮੈਂਟ ਕਿਹੜੇ ਕਿਹੜੇ ਲੱਗੇ, ਉਹਦੇ ਵਿੱਚੋਂ ਤੁਹਾਨੂੰ ਸਵਾਲ ਪੁੱਛਣੇ ਜੀ ਫਾਈਲ ਦੇ ਵਿੱਚੋਂ। ਜੇ ਤੁਸੀਂ ਫਾਈਲ ਏਜੰਟ ਕੋਲੋਂ ਲਵਾਈ ਆ ਤਾਂ ਆਪਣਾ ਐਪਲੀਕੇਸ਼ਨ ਫੋਰਮ, ਫੈਮਿਲੀ ਫੋਰਮ ਹੈ ਨਾ ਅਤੇ ਕਵਰਿੰਗ ਲੈਟਰ ਵਗੈਰਾ ਇਹ ਉਹਦੇ ਕੋਲੋਂ ਲੈ ਲਓ ਅਤੇ ਮਤਲਬ ਆਪਣਾ ਫਾਈਲ ਦਾ ਰੀਡ ਕਰਕੇ ਆਓ ਅਤੇ ਘਬਰਾਉਣ ਦੀ ਕੋਈ ਜ਼ਰੂਰਤ ਲੋੜ ਨਹੀਂ ਹੈਗੀ, ਹੈ ਨਾ। ਅਤੇ ਬਾਕੀ ਹਾਂਜੀ, ਇੰਗਲਿਸ਼ ਵੀ ਆਉਣੀ ਥੋੜ੍ਹੀ ਜਿਹੀ ਜ਼ਰੂਰੀ ਆ। ਇੰਗਲਿਸ਼ ਦੇ ਵਿੱਚ ਮੇਨ ਤੁਹਾਡੀ ਕੁਐਸਚਨਿੰਗ ਜਿਹੜੇ ਆ, ਤੁਸੀਂ ਉਹਨਾਂ ਨੂੰ ਆਨਸਰ ਦੇਣੇ ਆ, ਅਤੇ ਤਾਂ ਹੀ ਕਹਿੰਦਾ ਥੋੜ੍ਹੀ ਬਹੁਤ ਇੰਗਲਿਸ਼ ਆਉਣੀ ਜ਼ਰੂਰੀ ਹੈ। ਬਾਕੀ ਹੋਰ ਕਿਸੇ ਗੱਲ ਦੀ ਟੈਨਸ਼ਨ ਨਹੀਂ। ਅਤੇ ਬਾਕੀ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਬੈਲ ਆਈਕਨ ਵੀ ਦੱਬ ਦਿਓ, ਸ਼ੇਅਰ ਵੀ ਕਰ ਦਿਓ ਅੱਗੇ, ਹੈ ਨਾ, ਅਤੇ ਮੈਂ ਨਵੀਂ ਨਵੀਂ ਵੀਡੀਓ ਲੈ ਕੇ ਆਉਂਦਾ ਰਹੂੰਗਾ। ਅਤੇ ਓਕੇ, ਬਾਏ, thank you, ਸਤਿ ਸ਼੍ਰੀ ਅਕਾਲ।